ਕਿਹੜੇ, ਕੀ ਨਾਮ ਹੈ ਜੀ ਤੁਹਾਡਾ? ਅਸ਼ੋਕ ਜੀ, ਕਿਹੜੇ ਪਿੰਡੋਂ ਆਏ ਹੋ?
ਅਸੀਂ ਵੱਲੇ ਸ਼ਾਹ ਠਾੜ ਤੋਂ ਜੀ।
ਵੱਲੇ ਸ਼ਾਹੀ ਠਾੜ ਤੋਂ। ਕਿੰਨਾ ਕੁ ਪੈਂਦਾ ਅੱਗੇ ਇੱਥੋਂ?
ਇੱਥੋਂ ਤਿੰਨ ਕਿਲੋਮੀਟਰ ਹੈ ਜੀ ਅੱਗੇ।
ਤਿੰਨ ਕਿਲੋਮੀਟਰ ਹੈਗਾ। ਤੇ ਕੀ ਹਾਲਾਤ ਨੇ ਉੱਥੇ?
ਹਾਲਾਤ ਬਹੁਤ ਮਾੜੇ ਨੇ।
ਅੱਛਾ, ਤੇ ਆ ਜਿਹੜਾ ਤੁਸੀਂ ਸਮਾਨ ਆਪਦੇ ਸਿਰ ਤੇ ਕੱਢ ਕੇ ਲਿਆਏ ਹੋ?
ਅਸੀਂ ਆਪ ਦੀ ਟਰਾਲੀ ਲਈ ਜਾਂਦੇ ਹਾਂ, ਆਦਾ ਕਿਰਾਇਆ ਭਰਾ ਹੀ।
ਅੱਛਾ।
ਆਦੇ ਪੈਸੇ ਲੱਗਦੇ ਪਏ ਨੇ ਜਾਂਦੇ, ਪਰ ਸਾਡੀ ਪ੍ਰਸ਼ਾਸਨ ਕੋਈ ਨਹੀਂ ਸੁਣਦਾ।
ਕੋਈ ਰਾਸ਼ਨ ਰੂਸ਼ਨ ਪਹੁੰਚਾਇਆ ਹੋਵੇ?
ਕੁਛ ਵੀ ਨਹੀਂ ਭਰਾਵਾ, ਤਿੰਨ ਦਿਨ ਹੋ ਗਏ ਡੰਗਰ ਭੁੱਖੇ ਖੜੇ ਨੇ ਢਾਣੀਆਂ ਤੇ।
ਨਹੀਂ ਤੇ ਇਹ ਕੱਲ ਪਰਸੋਂ ਆਈ ਨਹੀਂ ਸੀ ਟਰਾਲੀ ਇੱਕ ਫੀਡ ਦੀ ਆਈ ਹੈਗੀ ਕਹਿੰਦੇ?
ਉਹ ਵਾਲੀ ਵੰਡੀ ਨਹੀਂ ਨੇ, ਉੱਥੇ ਪਈ ਹੈ, ਰੋਲਾ ਪੀਆ ਖੜਾ ਹੈ।
ਕਿੱਥੇ?
ਗੁਲਾਬੇ ਵੱਲੇ ਸ਼ਾਹ ਠਾੜ।
ਅੱਛਾ, ਵੰਡੀ
ਪਟਵਾ ਪਟਵਾਰੀ ਆਵੇ ਦਾ ਤੇ ਵੰਡੇ ਦਾ, ਉਹਨਾਂ ਦੇ ਡੰਗਰ ਭੁੱਖੇ ਮਾਰ ਜਾਣ। ਪਟਵਾਰੀ ਆਵੇ ਸਵੇਰੇ।
ਕਦੋਂ ਦੀ ਆਈ ਹੋਈ ਹੈ?
ਕੱਲ ਦੀ ਆਈ ਵੀ, ਕੱਲ ਸ਼ਾਮ ਦੀ।
ਅੱਛਾ,
ਵੰਡੀ ਨਹੀਂ।
ਤੇ ਤੁਸੀਂ ਕੋਈ ਗੱਲ ਕੀਤੀ ਪਟਵਾਰੀ ਨਾਲ ਜਾਂ ਕਿਸੇ ਨਾਲ, ਕਿਉਂ ਨਹੀਂ ਵੰਡੀ?
ਉਹ ਕਹਿੰਦੇ ਨੇ ਪਟਵਾਰੀ ਆਵੇਗਾ ਤਾਂ ਵੰਡਾਂਗੇ, ਸਰਪੰਚ ਕਹਿੰਦਾ ਹੈ।
ਅੱਛਾ, ਸਰਪੰਚ ਦੇ ਘਰੇ ਪਈ ਹੈਗੀ ਹੈ।
ਹਾਂ, ਸਰਪੰਚ ਦੇ ਘਰੇ।
ਤਿੰਨ ਦਿਨ ਹੋ ਗਏ।
ਹਾਂ, ਤਿੰਨ ਦਿਨ।
ਕਿੰਨੀ ਫੀਡ ਆਈ, ਕਿੰਨੀ ਹੈ?
ਫੀਡ ਸੌ ਗੱਟਾ ਆਈ ਹੈ ਵੱਲੇ ਸ਼ਾਹ ਠਾੜ ਨੂੰ।
ਅੱਛਾ, ਵੱਲੇ ਸ਼ਾਹ ਠਾੜ ਨੂੰ ਸੌ ਗੱਟਾ ਫੀਡ ਆ।
ਹਾਂ, ਚਾਰ ਕਿਲੋ ਪ੍ਰਤੀ ਡੰਗਰ ਦਿੰਦੇ ਪਏ ਨੇ।
ਅੱਛਾ।
ਦੇਵਣਗੇ ਕਿਹੜੀ ਲਿਸਟ ਬਣੀ ਪਈ ਹੈ।
ਅੱਛਾ, ਠੀਕ ਹੈ। ਤਿੰਨ ਦਿਨ ਹੋ ਗਏ, ਵੰਡੀ ਨਹੀਂ ਹਾਲੇ।
ਵੰਡੀ ਨਹੀਂ।
ਤੇ ਇੱਕ ਡੰਗਰ ਨੂੰ ਚਾਰ ਕਿਲੋ ਦੇਣਗੇ ਤੇ ਕਿੰਨੇ ਦਿਨ ਚੱਲੇਗੀ?
ਇਹ ਇੱਕ ਦਿਨ ਹੀ ਚੱਲੇਗੀ ਆ। ਹੁਣ ਭੈਂਸਾ ਹੈ, ਭੈਂਸ ਟੋਏ ਤੇ ਟਰਾਲੀ ਪੱਠੇ ਖਾਣੇ ਨੇ ਤੇ ਇੰਨੀ ਫੀਡ ਨਾ ਪੂਰੀ ਵੀ ਹੁੰਦੀ ਏ।
ਤੇ ਕਿੰਨੀ ਚਾਹੀਦੀ ਹੈਗੀ ਹੈ?
ਘੱਟ ਤੋਂ ਘੱਟ ਇੱਕ ਇੱਕ ਗੱਟਾ ਇੱਕ ਪਸ਼ੂ ਨੂੰ ਚਾਹੀਦੀ।
ਇੱਕ ਇੱਕ ਗੱਟਾ ਚਾਹੀਦੀ ਹੈ ਇੱਕ ਪਸ਼ੂ ਨੂੰ। ਤੇ ਕਿੰਨੇ ਗੱਟੇ ਆਏ ਨੇ ਪਿੰਡ 'ਚ? ਕਿ ਸੌ ਸੌ ਗੱਟਾ ਆਇਆ ਹੈ।
ਸੌ ਗੱਟਾ,
ਤੇ ਪਸ਼ੂ ਕਿੰਨਾ ਹੈਗਾ?
ਚੌਦਾਂ ਸੌ ਡੰਗਰ,
ਚੌਦਾਂ ਸੌ ਡੰਗਰਾਂ ਤੇ ਆਇਆ ਮਾਤਰ ਇੱਕ ਸੌ ਗੱਟਾ ਆਇਆ ਹੈਗਾ।
ਇੱਕ ਸੌ ਗੱਟਾ। ਉਹਦਾ ਹਿਸਾਬ ਲਾ ਲੈ ਕਿੰਨੀ ਕਿੰਨੀ ਆਵੇਗੀ।
ਤੇ ਉਹ ਚਾਰ ਕਿਲੋ ਤਾਂ ਇੱਕ ਦਿਨ ਹੀ ਚੱਲੇਗੀ, ਇੱਕ ਟਾਈਮ ਚੱਲੇਗੀ, ਇੱਕ ਦਿਨ ਵੀ ਨਹੀਂ ਚੱਲੇਗੀ, ਇੱਕ ਟਾਈਮ ਚੱਲੇਗੀ।
ਹਾਂ, ਇੱਕ ਦਿਨ। ਹਾਂ,
ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਅਸੀਂ ਤਾਂ ਮੰਗ ਕਰਨੇ ਵੀ ਫੀੜਾ ਫੂੜਾ ਤਾਂ ਸਾਨੂੰ ਭਾਵੇਂ ਨਾ ਦੇਵਣ, ਸਾਡਾ ਤਾਂ ਬੰਨ ਪਾਇਆ ਜਾਵੇ ਦਰਿਆ ਦਾ ਤੇ ਸਾਨੂੰ ਪਾਣੀ ਤੋਂ ਬਚਾਇਆ ਜਾਵੇ।
ਅੱਛਾ, ਬੰਨ ਕਿਹੜੇ ਪਾਸੇ ਪਾਇਆ ਜਾਵੇ?
ਹਾਂ, ਬੰਨ ਪਾਕਿਸਤਾਨ ਦੇ ਨਾਲ ਨਾਲ ਹੀ ਪਾਵਣ, ਤਾਰ ਦੇ ਨਾਲ ਨਾਲ।
ਜਿੱਥੇ ਤਾਰ ਤਾਰ ਲੱਗੀ ਹੋਈ ਹੈ।
ਕਿਤੇ ਕੋਈ ਦਰਿਆ ਸਤਲੁਜ ਦਰਿਆ ਦੇ ਕੰਢੇ ਤੇ ਪੈਣਾ ਬੰਨ।
ਅੱਛਾ, ਕਿੰਨੇ ਪਸ਼ੂ ਲੈ ਚੱਲੇ ਜੀ ਹੁਣ? ਇੱਕੋ ਹੀ ਹੈ?
ਦੋ ਪਸ਼ੂ ਨੇ, ਇੱਕ ਕੱਟਾ ਹੈ, ਇੱਕ ਭੈਂਸਾ ਹੈ।
ਅੱਛਾ ਅੱਛਾ, ਮੱਝ ਹੈਗੀ ਹੈ।
ਹਾਂ, ਮੱਝ।
ਹਾਂ, ਮੱਝ ਹੈਗੀ ਹੈ ਤੇ ਕੱਟਾ ਹੈਗਾ ਨਾਲ ਉਹਦੇ।
ਹਾਂ, ਇੱਕ ਕੱਟਾ ਹੈ।
ਚੱਲੇ ਕਿੱਥੇ ਹੁਣ ਤੁਸੀਂ ਹੁਣ?
ਅਸੀਂ ਇੱਥੇ ਚੱਲੇ ਕਾਵਾਂ ਵਾਲੀ ਦੇ ਰਿਸ਼ਤੇਦਾਰਾਂ ਤੇ, ਉੱਥੇ ਰਵਾਂਗੇ।
ਅੱਛਾ, ਨਹੀਂ ਤੇ ਕਹਿੰਦੇ ਨੇ ਮੌਜਮ ਬਣਾਇਆ ਹੋਇਆ ਉਹਨਾਂ ਨੇ, ਕੈਂਪ ਬਣਾਇਆ ਹੋਇਆ।
ਕੈਂਪ ਤਾਂ ਬਣਾਇਆ ਹੋਇਆ ਸਰ, ਕੈਂਪ 'ਚ ਕਿੱਥੇ ਪੂਰੀ ਪਵੇ ਦੀ, ਕਿੰਨੇ ਕੁ ਦਿਨ ਕੈਂਪ 'ਚ ਚੱਲੇਗਾ।
ਅੱਛਾ, ਰਿਸ਼ਤੇਦਾਰਾਂ ਦੀ ਜਗ੍ਹਾ ਹੈਗੀ ਐ ਇੰਨੀ?
ਹਾਂ, ਹੈਗੀ ਏ, ਅੱਗੇ ਵੀ ਜਾਂਦੇ ਰਹਿੰਦੇ ਹਾਂ।
ਅੱਗੇ ਵੀ ਜਾਂਦੇ ਰਹਿੰਦੇ ਹੋ ਤੁਸੀਂ? ਕਿਉਂਕਿ ਹੜ੍ਹ ਤਾਂ ਹਰ ਸਾਲ ਹੀ ਆਉਂਦਾ ਹੈਗਾ।
ਸਾਨੂੰ ਤਾਂ ਅਠਾਸੀ ਲਾ ਦੇ ਐਵੇਂ ਹੀ ਹੈ, ਕਦੇ ਭੱਜ ਕਦੇ ਤਰੁੱਕ, ਕਦੇ ਇਹਦੂ ਆ ਚੱਲ ਪੈਂਦੇ ਨਹੀਂ ਬਾਰਡਰ ਵਾਲੇ।
ਅੱਛਾ ਅੱਛਾ
ਪੈਂਦਾ ਹਰ ਵਾਰੀ ਸਮਾਨ ਚੱਕਣਾ ਪੈਂਦਾ।
ਬਹੁਤ ਬਹੁਤ ਜੰਗ ਲੱਗ ਜਾਵੇ ਤਾਂ ਵੀ ਸਾਨੂੰ ਮੁਸ਼ਕਲ ਹੈ, ਪਾਣੀ ਆ ਜਾਵੇ ਤਾਂ ਵੀ ਬਹੁਤ ਮੁਸ਼ਕਲ ਹੈ ਸਾਰਾ।
ਹੂੰ ਤੇ ਕ- ਹਰ ਵਾਰੀ ਤੁਹਾਨੂੰ ਤਾਂ ਹਨਾ ਜੰਗ ਹੀ ਆ ਤੁਹਾਡੇ ਵਾਸਤੇ ਤਾਂ।
ਸਾਡੇ ਵਾਸਤੇ ਜੰਗ।
ਤੇ ਕੋਈ ਸਮੱਸਿਆ ਦਾ ਹੱਲ ਕੀ ਹੋ?
ਕੋਈ ਸਰਕਾਰ ਨਹੀਂ ਸੁਣਦੀ, ਵੋਟਾਂ ਲੈਣ ਦੀ ਵਾਰੀ ਮੂੰਹ ਚੱਕ ਲੈਂਦੇ ਨੇ ਜੇਕਰ, ਉਸ ਤੋਂ ਪਿੱਛੇ ਕੋਈ ਨਹੀਂ ਇਹਦੇ ਕਿਹੜਾ ਮਾਰਦਾ। ਜਾਂ ਹੁਣ ਦੋ ਹਜ਼ਾਰ ਤੇਈ ਦੀ ਪੱਕੀ ਟੁੱਟੀ ਪਈ ਦਾ, ਹੁਣ ਇਹਨੂੰ ਚੇਤਾ ਆਇਆ ਵੀ ਪੱਕੀ ਬੰਨਣੀ ਉਹ।
ਹੁਣ ਬੰਨਣ ਲੱਗ ਗਏ ਆ।
ਉਹ ਮਾੜਾ ਮੋਟਾ ਬੰਨਾ ਨੇ ਫਾਰਮੈਂਟੀ ਪੂਰੀ ਕੀਤੀ ਨੇ, ਕੋਈ ਪੱਕਾ ਤਾਂ ਨਹੀਂ ਬਣਾ ਦਿੱਤਾ ਨੇ ਰੋਡ।
ਇਹ ਭਗਵੰਤ ਮਾਨ ਤਾਂ ਕਹਿੰਦੇ ਨੇ ਸਰਕਾਰ ਆ ਜਿਹੜੀ ਸਾਡੀ ਸਰਕਾਰ ਆ।
ਤੇ ਉਹਨੂੰ ਖਿਆਲ ਕੋਈ ਨਹੀਂ ਹੈਗਾ, ਲੋਕਾਂ ਵੱਲ ਧਿਆਨ ਨਹੀਂ ਹੈ।
ਹਾਂ, ਲੋਕਾਂ ਵੱਲ ਧਿਆਨ ਨਹੀਂ ਆ ਕੋਈ।
ਉਹ ਮਜੀਠੀਆ ਵੀ ਉਹ ਕੀ ਕਰੇਗਾ ਮਜੀਠੀਆ ਦਾ ਜਿਹੜਾ ਮਾਜ ਅੱਜ ਡੀਸੀ ਸਾਹਿਬ ਆਏ ਨੇ, ਕਹਿ ਗਏ ਨੇ ਬੇੜੀ ਵੀ ਦੇਵਾਂਗੇ, ਰਾਸ਼ਨ ਵੀ ਘੱਲਾਂਗੇ, ਪਰ ਆਵੇਗਾ ਤਾਂ ਪਤਾ ਲੱਗੇਗਾ।
ਤੇ ਤੁਹਾਨੂੰ ਜਿਵੇਂ ਤੁਸੀਂ ਲੈ ਕੇ ਜਾ ਰਹੇ ਹੋ ਸਮਾਨ ਚੱਕ ਕੇ, ਪਸ਼ੂ ਡੰਗਰ ਲੈ ਕੇ ਜਾ ਰਹੇ ਹੋ, ਕੋਈ ਪ੍ਰਸ਼ਾਸਨ ਦਾ ਸਹਿਯੋਗ ਹੈ?
ਨਾ, ਕੋਈ ਨਹੀਂ, ਅਸੀਂ ਆਦੇ ਪੱਲੂ ਹੀ ਜਾ ਰਿਹਾ ਹੈ।
ਕੋਈ ਸਹਿਯੋਗ ਨਹੀਂ ਪ੍ਰਸ਼ਾਸਨ ਦਾ?
ਨਾ, ਕੋਈ ਟਰਾਲੀ ਨਹੀਂ, ਕੋਈ ਕੁਛ ਇੱਥੇ ਆਇਆ ਹੀ ਨਹੀਂ।
ਤੇ ਇਹ ਜਿਵੇਂ ਕੈਂਪ ਵਗੈਰਾ ਬਣਾ ਕੇ ਬਣਾ ਰਹੇ ਆ ਇਹ ਪ੍ਰਸ਼ਾਸਨ ਵਾਲੇ ਉੱਥੇ,
ਉਹ ਕੈਂਪ ਸਾਰਾ ਉੱਧਰ ਬਣਾਏ ਨੇ ਦੂਰ, ਇੰਨਾ ਪੰਧ ਕਿਹੜਾ ਜਾਵੇ, ਇੱਥੇ ਮਸੇ ਪਹੁੰਚਾਂਗੇ ਗਾ, ਇੰਨੀ ਦੂਰ ਕਿੱਥੇ ਜਾਵੇ।
ਕਿੱਥੇ ਜੇ ਬਣਾਏ ਆ ਕੈਂਪ ਇਹਨਾਂ ਨੇ ਫਿਰ?
ਇੱਕ ਰਾਣੇ ਬਣਾਇਆ ਨੇ, ਇੱਕ ਇੱਧਰ ਮੋਜਮ ਕਹਿੰਦੇ ਨੇ ਬਣਾਇਆ।
ਤੇ ਕਿੰਨੇ ਕੁ ਕਿਲੋਮੀਟਰ ਪੈ ਜਾਂਦਾ ਇੱਥੋਂ ਦੂਰ ਕਿੰਨੀ ਕੁ ਹੈ?
ਇੱਥੋਂ ਰਾਣਾ ਪੈ ਜਾਂਦਾ ਪੰਜ ਛੇ ਕਿਲੋਮੀਟਰ।